ਜਿੱਥੇ ਕਿ ਗੋਲੀਆਂ ਚੱਲੀਆਂ ਨੇ ਸ਼ਰੇਆਮ। ਗਰਮ ਖਿਆਲੀ ਬਾਬਾ ਬਖਸ਼ੀਸ਼ ਸਿੰਘ ਤੇ ਫਾਇਰਿੰਗ ਕੀਤੀ ਗਈ ਹੈ। ਬਾਬਾ ਬਖਸ਼ੀਸ਼ ਸਿੰਘ ਦੀ ਕਾਰ ਤੇ ਗੋਲੀਆਂ ਚਲਾਈਆਂ ਗਈਆਂ। ਹਮਲੇ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਵਾਲ-ਵਾਲ ਬਚੇ ਨੇ। ਤਿੰਨ ਅਣਪਛਾਤਿਆਂ ਦੇ ਵੱਲੋਂ ਦਰਅਸਲ ਇਸ ਪੂਰੀ ਵਾਰਦਾਤ ਨੂੰ ਜੋ ਕਿ ਅੰਜਾਮ ਦਿੱਤਾ ਗਿਆ। ਪਟਿਆਲਾ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਜਿੱਥੇ ਕਿ ਸਿੱਧੇ ਤੌਰ ਤੇ ਗਰਮ ਖਿਆਲੀ ਬਾਬਾ ਬਖਸ਼ੀਸ਼ ਸਿੰਘ ਨੂੰ ਬਦਮਾਸ਼ਾਂ ਦੇ ਵੱਲੋਂ, ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾਂਦਾ ਹੈ। ਬਾਬਾ ਬਖਸ਼ੀਸ਼ ਸਿੰਘ ਦੀ ਕਾਰ ਤੇ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਹਮਲੇ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਜੋ ਕਿ ਵਾਲ-ਵਾਲ ਬਚੇ ਨੇ। ਤਿੰਨ ਅਣਪਛਾਤਿਆਂ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ, ਜੋ ਕਿ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੇ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉੱਥੇ ਤੁਹਾਨੂੰ ਬਾਬਾ ਬਖਸ਼ੀਸ਼ ਸਿੰਘ ਦੀ ਉਹ ਤਸਵੀਰ ਵੀ ਵਿਖਾ ਰਹੇ ਹਾਂ, ਫਾਈਲ ਤਸਵੀਰ ਵਿਖਾ ਰਹੇ ਹਾਂ, ਜਿਨ੍ਹਾਂ ਨੂੰ ਕਿ ਸਿੱਧੇ ਤੌਰ ਤੇ ਹਮਲਾਵਰਾਂ ਦੇ ਵੱਲੋਂ, ਅਣਪਛਾਤਿਆਂ ਦੇ ਵੱਲੋਂ ਟਾਰਗੇਟ ਕੀਤਾ ਗਿਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ ਕਿ ਗੋਲੀਆਂ ਚਲਾਉਣ ਵਾਲੇ ਕੌਣ ਸਨ, ਇਸ ਦੇ ਪਿੱਛੇ ਆਖਰਕਾਰ ਵਜ੍ਹਾ ਕੀ, ਇਸ ਨੂੰ ਲੈ ਕੇ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਸ਼ਰਮਾ ਜੁੜੇ ਹੋਏ ਨੇ। ਮਨੋਜ, ਪਟਿਆਲਾ ਦੇ ਵਿੱਚ ਗਰਮ ਖਿਆਲੀ ਬਾਬਾ ਬਖਸ਼ੀਸ਼ ਸਿੰਘ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਬਣਾਇਆ ਗਿਆ ਹੈ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
ਜੀ ਬਿਲਕੁਲ ਪਰਮਿੰਦਰ, ਦੇਰ ਰਾਤ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਸੰਗਰੂਰ ਪਟਿਆਲਾ ਜਿਹੜਾ ਬਾਈਪਾਸ ਹੈ ਉਸ ਦੇ ਉੱਪਰ ਇਹ ਘਟਨਾ ਹੋਈ ਹੈ, ਜਿਸ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਦੀ ਗੱਡੀ ਦੇ ਉੱਪਰ ਦੋ ਤੋਂ ਲੈ ਕੇ ਤਿੰਨ ਰਾਊਂਡ ਤੱਕ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਤੋਂ ਬਾਅਦ ਜਿਹੜੇ ਹਮਲਾਵਰ ਨੇ ਉਹ ਫਰਾਰ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਦਾ ਕੋਈ ਵੀ ਅਧਿਕਾਰੀ ਇਸ ਮੁੱਦੇ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਪਰ ਇਹ ਗੱਲ ਜ਼ਰੂਰ ਹੈ ਕਿ ਬਾਬਾ ਬਖਸ਼ੀਸ਼ ਸਿੰਘ ਨੂੰ ਪੁਲਿਸ ਨੇ ਆਪਣੇ ਕੋਲ ਬੁਲਾਇਆ ਹੈ, ਉਹਨਾਂ ਦੇ ਕੋਲੋਂ ਪੂਰੀ ਜਾਣਕਾਰੀ ਮਾਮਲੇ ਦੀ ਲਈ ਜਾ ਰਹੀ ਹੈ ਤੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜਿਹੜਾ ਪੂਰਾ ਖੁਲਾਸਾ ਹੈ ਉਹ ਪੁਲਿਸ ਦੇ ਵੱਲੋਂ ਕੀਤਾ ਜਾਵੇ, ਕਿਉਂਕਿ ਦੂਜੇ ਪਾਸੇ ਜਿਹੜੇ ਬਾਬਾ ਬਖਸ਼ੀਸ਼ ਸਿੰਘ ਨੇ ਉਹ ਵੀ ਫਿਲਹਾਲ ਇਸ ਮੁੱਦੇ ਤੇ ਗੱਲ ਕਰਨ ਨੂੰ ਸਾਹਮਣੇ ਨਹੀਂ ਆਏ ਤੇ ਉਹਨਾਂ ਦਾ ਜਿਹੜਾ ਫੋਨ ਸੀ ਉਹ ਵੀ ਸਵਿਚ ਆਫ ਆ ਰਿਹਾ। ਪਰ ਹੁਣ ਤੱਕ ਪਰਮਿੰਦਰ ਇਹੀ ਗੱਲ ਸਾਹਮਣੇ ਆਈ ਹੈ ਕਿ ਬਾਬਾ ਬਖਸ਼ੀਸ਼ ਸਿੰਘ ਸੁਰੱਖਿਅਤ ਨੇ, ਉਹਨਾਂ ਦੀ ਗੱਡੀ ਦੇ ਉੱਪਰ ਗੋਲੀਆਂ ਲੱਗੀਆਂ ਨੇ ਤੇ ਹੁਣ ਪੁਲਿਸ ਅੱਗੇ ਮਾਮਲੇ ਦੀ ਜਾਂਚ ਕਰਕੇ ਇਸ ਦੇ ਬਾਰੇ ਮੀਡੀਆ ਨੂੰ ਵੀ ਦੱਸ ਸਕਦੀ ਹੈ।
ਜੀ
ਜੀ
ਆ ਮਨੋਜ, ਬਾਬਾ ਬਖਸ਼ੀਸ਼ ਸਿੰਘ ਬਾਰੇ ਹੋਰ ਜਾਣਕਾਰੀ ਦਿਓ ਕਿ ਕੀ ਖਾਸ ਪਟਿਆਲਾ ਦੇ ਰਹਿਣ ਵਾਲੇ ਨੇ, ਇਸ ਤੋਂ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਦੇ ਨਾਲ ਕੋਈ ਰੰਜਿਸ਼ ਹੋਵੇ, ਕਿਸੇ ਵੱਲੋਂ ਕੋਈ ਧਮਕੀ ਦਿੱਤੀ ਗਈ ਹੋਵੇ, ਕੋਈ ਅਜਿਹੀ ਜਾਣਕਾਰੀ?
ਮੈਂ ਦੱਸ ਦਿਆਂ ਪਰਮਿੰਦਰ ਕਿ ਜਿਹੜੇ ਬਾਬਾ ਬਖਸ਼ੀਸ਼ ਸਿੰਘ ਨੇ ਇਹਨਾਂ ਦਾ ਸਭ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੇ ਜਿਹੜੇ ਮੁਖੀ ਨੇ ਉਹਨਾਂ ਦੀ ਹੱਤਿਆ ਦੀ ਕੋਸ਼ਿਸ਼ ਦੇ ਮਾਮਲੇ ਦੇ ਵਿੱਚ ਨਾਮ ਆਇਆ ਸੀ, ਜਦੋਂ ਇੱਕ ਬਲਾਸਟ ਕੀਤਾ ਗਿਆ ਸੀ ਟਿੱਪਣੀ ਦੇ ਵਿੱਚ ਦਿੱਲੀ ਦਿੱਲੀ ਦੇ ਕੋਲ ਪਾਣੀਪਤ ਦੇ ਨੇੜੇ, ਪਰ ਉਸ ਵਿੱਚ ਇਹਨਾਂ ਨੂੰ ਦੋਸ਼ੀ ਬਣਾਇਆ ਗਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਉਸ ਤੋਂ ਬਾਅਦ ਜੇਲ੍ਹ ਤੋਂ ਬਾਹਰ ਆਏ ਨੇ।
ਜੀ
ਦੂਜੇ ਪਾਸੇ ਆਰਡੀਐਕਸ ਦਾ ਨਾਮ ਉਹਦੇ ਵਿੱਚ ਸ਼ਾਮਿਲ ਸੀ ਕਿ ਆਰਡੀਐਕਸ ਦੇ ਨਾਲੋਂ ਧਮਾਕਾ ਕੀਤਾ ਗਿਆ ਜਦੋਂ ਡੇਰਾ ਮੁਖੀ ਤੋਂ ਉੱਥੋਂ ਕਾਫਲਾ ਲੰਘਿਆ ਸੀ।
ਜੀ
ਉਸ ਤੋਂ ਬਾਅਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਇਹ ਲਗਾਤਾਰ ਜਿਹੜੇ ਪੰਜਾਬ ਦੇ ਖਾਸ ਕਰਕੇ ਜਿਹੜੇ ਉਹ ਮੁੱਦੇ ਨੇ ਜਿਹੜੇ ਪੰਜਾਬ ਨਾਲ ਜੁੜੇ ਨੇ, ਜਿਸ ਤਰ੍ਹਾਂ ਪ੍ਰਵਾਸੀਆਂ ਦਾ ਜੇ ਤਾਜ਼ਾ ਗੱਲ ਕਰੀਏ ਤਾਂ ਇਹ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਮੋਰਚਾ ਲੱਗਿਆ ਮੋਹਾਲੀ, ਉਹਦੇ ਵਿੱਚ ਵੀ ਤਿੰਨ ਦਿਨ ਲਾ ਕੇ ਆਏ ਨੇ ਤੇ ਉਸ ਤੋਂ ਪਹਿਲਾਂ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਉਹਨੂੰ ਲੈ ਕੇ ਵੀ ਅਕਸਰ ਆਪਣੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਸੋ ਇੱਕ ਐਸਾ ਨਾਮ ਹੈ ਜਿਹੜਾ ਗਰਮ ਖਿਆਲੀ, ਜੇ ਪਟਿਆਲਾ ਏਰੀਏ ਦੇ ਲੋਕਾਂ ਦੀ ਗੱਲ ਕਰੀਏ, ਕਿਉਂਕਿ ਸਮਾਣਾ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਨੇ, ਤੇ ਇਸ ਕਰਕੇ ਹੁਣ ਪਰਮਿੰਦਰ ਗਰਮ ਖਿਆਲੀ ਸਿੱਖਾਂ ਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਦਾ ਨਾਮ ਲਿਆ ਜਾਂਦਾ, ਤੇ ਇਸੇ ਕਰਕੇ ਹੋ ਸਕਦਾ ਕਿ ਕਿਸੇ ਰੰਜਿਸ਼ ਦੇ ਕਰਕੇ ਜਾਂ ਜਿਹੜੇ ਇਹਨਾਂ ਦੇ ਵੱਲੋਂ ਕੋਈ ਮੁੱਦੇ ਚੱਕੇ ਜਾਂਦੇ ਹੋਣ, ਉਸ ਮਾਮਲੇ ਦੀ ਆੜ ਦੇ ਵਿੱਚ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਹੋਵੇ।
ਜੀ ਹਾਂ ਜੀ
ਜੀ
ਮਨੋਜ, ਪਟਿਆਲਾ ਕਿਸ ਜਗ੍ਹਾ ਦੀ ਇਹ ਪੂਰੀ ਵਾਰਦਾਤ ਹੈ? ਕਿੰਨੇ ਵਜੇ ਹਮਲਾਵਰਾਂ ਦੇ ਵੱਲੋਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਜੀ ਮੈਂ ਦੱਸ ਦਿਆਂ ਕਿ ਜਿਹੜੀ ਇਹ ਘਟਨਾ ਹੈਗੀ ਹੈ ਇਹ ਦੇਰ ਰਾਤ ਤੋਂ ਬਾਅਦ ਹੀ ਹੈ, ਯਾਨੀ ਕਿ ਆਪਾਂ ਇਹ ਗੱਲ ਕਹਿ ਸਕਦੇ ਕਿ ਤੜਕਸਾਰ ਤੋਂ ਪਹਿਲਾਂ ਜਿਹੜਾ ਪਰਮਿੰਦਰ ਟਾਈਮ ਹੁੰਦਾ ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਦਾ, ਕਿਉਂਕਿ ਨਾ ਤਾਂ ਬਾਬਾ ਬਖਸ਼ੀਸ਼ ਸਿੰਘ ਨੇ ਇਸ ਬਾਰੇ ਕੋਈ ਪੁਖਤਾ ਜਾਣਕਾਰੀ ਦਿੱਤੀ ਹੈ ਕਿਉਂਕਿ ਉਹਨਾਂ ਦਾ ਫੋਨ ਬੰਦ ਆ ਰਿਹਾ ਹੈ। ਦੂਜੇ ਪਾਸੇ ਮੈਂ ਦੱਸ ਦਿਆਂ ਕਿ ਜਿਹੜੀ ਜਗ੍ਹਾ ਹੈਗੀ ਜਿੱਥੇ ਇਹ ਘਟਨਾ ਹੋਈ ਹੈ ਉਹ ਪਟਿਆਲਾ ਰਾਜਪੁਰਾ ਸੰਗਰੂਰ ਨੂੰ ਜਿਹੜਾ ਬਾਈਪਾਸ ਜੁੜਦਾ ਹੈ ਨਾ, ਉਹਦੇ ਉੱਪਰ ਹੈ ਪੂਰਾ ਸੁੰਨਸਾਨ ਇਲਾਕਾ।
ਜੀ
ਜੇ ਤੁਸੀਂ ਰਾਤ ਦੀ ਵੀ ਗੱਲ ਕਰੋਗੇ ਤਾਂ ਜਦੋਂ ਅਸੀਂ ਸੰਗਰੂਰ ਤੋਂ ਚੰਡੀਗੜ੍ਹ ਨੂੰ ਜਾਂਦੇ ਹਾਂ ਤਾਂ ਬਾਈਪਾਸ ਆਉਂਦਾ ਡੇਰਾ ਸੱਚਾ ਸੌਦਾ ਤੋਂ ਅੱਗੇ ਸੋਲਾਂ ਕਿਲੋਮੀਟਰ ਦਾ ਬਾਈਪਾਸ ਹੈ ਤੇ ਉਹਦੇ ਉੱਪਰ ਅਕਸਰ ਪਹਿਲਾਂ ਵੀ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਕਾਫੀ ਇਹ ਇਲਾਕਾ ਜਿਹੜਾ ਹੈਗਾ ਖਤਰਨਾਕ ਇਲਾਕਾ ਮੰਨਿਆ ਜਾਂਦਾ ਪਟਿਆਲਾ ਦਾ, ਕਿ ਇੱਥੇ ਹਨੇਰਾ ਰਹਿੰਦਾ ਚੌਵੀ ਘੰਟੇ।
ਜੀ
ਜੇ ਆਪਾਂ ਰਾਤ ਦੀ ਗੱਲ ਕਰੀਏ ਤਾਂ ਰਾਤ ਨੂੰ ਇੱਥੇ ਹਨੇਰਾ ਰਹਿੰਦਾ ਤੇ ਇਸੇ ਮੌਕੇ ਕਈ ਘਟਨਾਵਾਂ ਪਹਿਲਾਂ ਵੀ ਵਾਪਰੀਆਂ ਨੇ। ਸੋ ਉਸ ਬਾਈਪਾਸ ਦੇ ਉੱਪਰ ਇਹ ਘਟਨਾ ਹੋਈ ਹੈ ਜਿਹਦੇ ਵਿੱਚ ਬਾਬਾ ਬਖਸ਼ੀਸ਼ ਸਿੰਘ ਦੇ ਉੱਪਰ ਫਾਇਰਿੰਗ ਕੀਤੀ ਗਈ ਹੈ। ਜੀ।
ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪਟਿਆਲਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਜਿੱਥੇ ਕਿ ਗਰਮ ਖਿਆਲੀ ਬਾਬਾ ਬਖਸ਼ੀਸ਼ ਸਿੰਘ ਨੂੰ ਹਮਲਾਵਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਬਾਬਾ ਬਖਸ਼ੀਸ਼ ਸਿੰਘ ਦੀ ਕਾਰ ਤੇ ਜੋ ਕਿ ਗੋਲੀਆਂ ਚਲਾਈਆਂ ਗਈਆਂ ਨੇ, ਅੱਧੀ ਰਾਤ ਦੀ ਇਹ ਪੂਰੀ ਵਾਰਦਾਤ ਦੱਸੀ ਜਾ ਰਹੀ ਹੈ। ਫਿਲਹਾਲ ਗੋਲੀਆਂ ਚਲਾਉਣ ਵਾਲੇ ਕੌਣ ਨੇ, ਕਿਉਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।